ਕਾਲ। ਅੱਲ੍ਹਾ ਯਾਰ ਖਾਂ ਜੋਗੀ ਰਚਦਾ, ਕਹਿੰਦਾ ਤੂਫਾਨ ਜ਼ਦਾ ਦਰਿਆ ਕੋ ਅਭੀ ਪਾਰ ਕਰੇਂਗੇ। ਕਹਿੰਦਾ ਇਹ ਜਿਹੜਾ ਤੂਫਾਨ ਵਧਿਆ ਹੋਇਆ ਹੈ, ਇਹ ਜਿਹੜਾ ਦਰਿਆ ਚੜ੍ਹਿਆ ਹੋਇਆ ਹੈ ਨਾ, ਇਸ ਨੂੰ ਹੁਣ ਅਸੀਂ ਪਾਰ ਕਰਾਂਗੇ। ਠੋਕਰ ਸੇ ਹਰ ਇੱਕ ਮੌਜ ਕੋ ਹਮਵਾਰ ਕਰੇਂਗੇ। ਕਹਿੰਦੇ ਆਪਣੇ ਪੈਰਾਂ ਦੀਆਂ ਠੋਕਰਾਂ ਦੇ ਨਾਲ ਹਰ ਇੱਕ ਪਾਣੀ ਦੀ ਲਹਿਰ ਨੂੰ ਅਸੀਂ ਪੱਧਰ ਕਰ ਦੇਵਾਂਗੇ, ਮਿੱਟੀ ਦੇ ਸਮਾਨ ਕਰ ਦੇਵਾਂਗੇ। ਫਿਰ ਕਹਿੰਦੇ ਬਦ ਅਹਿਦ ਸਿਤਮਗਾਰੋਂ ਕੋ ਪੇ ਪੈਕਾਰ ਕਰੇਂਗੇ। ਸਤਿਗੁਰੂ ਜੀ ਕਹਿੰਦੇ ਜਿਹੜੇ ਵੱਡੇ ਭੈੜੇ ਜ਼ਾਲਮ ਨੇ ਨਾ, ਇਹਨਾਂ ਦੇ ਨਾਲ ਫਿਰ ਅਸੀਂ ਲੜਾਈ ਕਰਾਂਗੇ। ਸਤਿਗੁਰੂ ਜੀ ਦੇ ਪੁੱਤਰ ਕਹਿ ਰਹੇ, ਹਮ ਦੋਨੋਂ ਤੋਂ ਦਸ ਲੱਖ ਕੋ ਫਿਨਾਰ ਕਰੇਂਗੇ। ਸਤਿਗੁਰੂ ਜੀ ਦੇ ਲਾਡਲਿਆਂ ਦੇ ਵਿੱਚ ਇਤਨਾ ਭਰੋਸਾ, ਸਤਿਗੁਰੂ ਜੀਆਂ ਦੇ ਪੁੱਤਰਾਂ ਦੇ ਵਿੱਚ ਇੰਨਾ ਦ੍ਰਿੜ ਵਿਸ਼ਵਾਸ। ਸਤਿਗੁਰੂ ਜੀ ਦੇ ਪੁੱਤਰ ਕਹਿੰਦੇ ਅਸੀਂ ਤਾਂ ਦੋਨੋਂ ਹੀ ਇਸ ਦਸ ਲੱਖ ਦੀ ਫੌਜ ਨੂੰ ਨਾਸ਼ ਕਰ ਸਕਦੇ ਹਾਂ। ਫਿਰ ਸਤਿਗੁਰੂ ਜੀ ਦੇ ਪੁੱਤਰ ਕਹਿੰਦੇ ਦਾਦੀ ਹੈ ਕਿੱਧਰ, ਮਾਂ ਕਿੱਧਰ ਹੈ, ਭਾਈ ਕਹਾਂ ਹੈ। ਸਤਿਗੁਰੂ ਜੀ ਦੇ ਲਾਡਲੇ ਕਹਿੰਦੇ ਕਿ ਇਹਨਾਂ ਜ਼ਾਲਮਾਂ ਨੇ ਕੀ ਜ਼ੁਲਮ ਕਮਾਇਆ ਕਿ ਸਾਡੀ ਦਾਦੀ ਜੀ ਨਹੀਂ ਲੱਭ ਰਹੇ, ਮਾਤਾ ਜੀ ਕਿੱਧਰ ਨੇ ਤੇ ਸਾਡੇ ਭਰਾ ਕਿੱਧਰ ਗਏ ਹਨ ਛੋਟੇ। ਆਂਖੋਂ ਸੇ ਕਈ ਪਿਆਰੇ ਖਾਲਸੇ ਪਿਆਰੇ ਵੀ ਨਿਹਾਂ ਹੈ। ਫਿਰ ਸਤਿਗੁਰੂ ਜੀ ਲਾਡਲਿਆਂ ਨੇ ਇਹ ਨਹੀਂ ਕਿਹਾ ਕਿ ਸਾਡਾ ਇਕੱਲਾ ਪਰਿਵਾਰ ਹੀ, ਉਹ ਕਹਿੰਦੇ ਸਾਡੇ ਕਈ ਪਿਆਰੇ ਸਤਿਗੁਰੂ ਜੀ ਦੇ ਕੋਲ ਹਮੇਸ਼ਾ ਰਹਿਣ ਵਾਲੇ, ਤਤਪਰ ਰਹਿਣ ਵਾਲੇ ਸਿੰਘ, ਉਹ ਵੀ ਕਿਤਨੇ ਪਿਆਰੇ ਜਿਹੜੇ ਨੇ ਅੱਖਾਂ ਤੋਂ ਬੇਨਿਗਾਹ ਹੋ ਗਏ ਹਨ, ਭਾਵ ਕਿ ਦਿਖ ਨਹੀਂ ਰਹੇ, ਅੱਖਾਂ ਤੋਂ ਓਹਲੇ ਹੋ ਗਏ। ਐਸਾ ਸਤਿਗੁਰੂ ਜੀਆਂ ਦੇ ਜੋ ਇਤਿਹਾਸ ਹੈ, ਸ਼ਹੀਦਾਂ ਦਾ ਇਤਿਹਾਸ, ਜੋ ਗੰਜ ਸ਼ਹੀਦਾਂ ਦੇ ਅੰਦਰ ਅੱਲ੍ਹਾ ਯਾਰ ਖਾਂ ਜੋਗੀ ਨੇ ਰਚਿਆ ਹੈ।